ਕਈ ਦਿਨਾਂ ਤੋਂ ਅੱਤ ਦੀ ਪੈ ਰਹੀ ਗਰਮੀ ਤੋਂ ਬਾਅਦ ਪੂਰਬੀ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਗਰਮੀ ਤੋਂ ਕੁਝ ਰਾਹਤ ਮਿਲੀ ਹੈ, ਜਿਸ ਦੇ ਮੱਦੇਨਜ਼ਰ ਇਨਵਾਇਰਨਮੈਂਟ ਕੈਨੇਡਾ ਨੇ ਹੀਟ ਵਾਰਨਿੰਗ ਹਟਾ ਦਿੱਤੀ ਹੈ। ਕਿਊਬਿਕ, ਅਟਲਾਂਟਿਕ ਕੈਨੇਡਾ ਤੇ ਅੰਟਾਰੀਓ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ, ਜਿਸ 'ਚ ਟੋਰਾਂਟੋ ਅਤੇ ਓਟਾਵਾ ਵੀ ਸ਼ਾਮਿਲ ਹਨ, ਜਿੱਥੇ ਤਾਪਮਾਨ 30 ਡਿਗਰੀ ਤੋਂ ਹੇਠਾਂ ਆ ਗਿਆ ਹੈ। ਹਾਲਾਂਕਿ ਦੱਖਣੀ ਪੱਛਮੀ ਅੰਟਾਰੀਓ ਦੇ ਵਿੱਚ ਅੱਤ ਦੀ ਗਰਮੀ ਦੀ ਚੇਤਾਵਨੀ ਅਜੇ ਵੀ ਜਾਰੀ ਹੈ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਜਿਸ ਇਲਾਕੇ ਦੇ ਵਿੱਚ ਖਤਰਨਾਕ ਪੱਧਰ ਦੀ ਤਪਿਸ਼ ਅਤੇ ਹੁਮਸ ਅਗਲੇ ਹਫ਼ਤੇ ਤੱਕ ਜਾਰੀ ਰਹਿ ਸਕਦੀ ਹੈ। ਦੱਖਣੀ ਅਤੇ ਪੂਰਬੀ ਅੰਟਾਰੀਓ ਦੇ ਵਿੱਚ ਮੀਂਹ ਦੀ ਵੀ ਸੰਭਾਵਨਾ ਹੈ। ਤਾਪਮਾਨ 27 ਡਿਗਰੀ ਦੇ ਆਸ-ਪਾਸ ਅਤੇ ਹੁਮਸ ਕਰਕੇ 30 ਤੋਂ 26 ਡਿਗਰੀ ਦੇ ਦਰਮਿਆਨ ਮਹਿਸੂਸ ਹੋ ਰਿਹਾ ਹੈ। ਮੌਂਟਰੀਅਲ ਵਿੱਚ 3 ਦਿਨਾਂ ਦੇ ਅੰਦਰ ਮੀਂਹ ਅਤੇ ਠੰਡੇ ਮੌਸਮ ਤੋਂ ਬਾਅਦ ਤਾਪਮਾਨ ਵਿੱਚ ਇੱਕ ਵਾਰ ਫਿਰ ਵਧਣ ਦੇ ਆਸਾਰ ਨੇ। ਕੈਨੇਡੀਅਨ ਕੋਰਟ ਨੇ ਦੋ ਸਿੱਖ ਵੱਖਵਾਦੀ ਭਗਤ ਸਿੰਘ ਬਰਾੜ ਅਤੇ ਭੰਵਰਕਾਰ ਸਿੰਘ ਦੁਲਾਈ ਵੱਲੋਂ ਮੁਲਕ ਦੀ ਨੋ ਫਲਾਈਟ ਲਿਸਟ ਵਿੱਚ ਨਾਮ ਜਾਰੀ ਕੀਤੇ ਜਾਣ ਦੇ ਫੈਸਲੇ ਨੂੰ ਚੁਣੌਤੀ ਦਿੰਦੀ ਅਪੀਲ ਖਾਰਜ ਕਰ ਦਿੱਤੀ ਹੈ। ਕੋਰਟ ਨੇ ਕਿਹਾ ਕਿ ਇਹ ਸ਼ੱਕ ਕਰਨ ਦੀ ਵਾਜਬ ਆਧਾਰ ਹਨ ਕਿ ਉਹ ਦਹਿਸ਼ਤੀ ਘਟਨਾ ਨੂੰ ਅੰਜਾਮ ਦੇਣ ਲਈ ਆਵਾਜਾਈ ਸੁਰੱਖਿਆ ਜਾਂ ਹਵਾਈ ਯਾਤਰਾ ਦੇ ਖਤਰੇ ਹੋ ਸਕਦੇ ਹਨ। ਸਿੱਖ ਵੱਖਵਾਦੀ ਨੇ ਕੈਨੇਡਾ ਦੇ ਸੁਰੱਖਿਅਤ ਹਵਾਈ ਯਾਤਰਾ ਨੂੰ ਐਕਟ ਤਹਿਤ ਉਹਨਾਂ ਦੇ ਨਾਮ ਨੋ ਫਲਾਈਟ ਲਿਸਟ ਵਿੱਚ ਪਾਉਣ ਦੇ ਫੈਸਲੇ ਨੂੰ ਸੰਵਿਧਾਨਕ ਚੁਣੌਤੀ ਦਿੱਤੀ ਸੀ, ਪਰ ਉਹ ਕੇਸ ਹਾਰ ਗਏ ਸਨ। ਇਸ ਮਗਰੋਂ ਉਹਨਾਂ ਨੇ ਅਪੀਲੀ ਕੋਰਟ ਦਾ ਰੁਖ ਕੀਤਾ ਸੀ। ਕੈਨੇਡੀਅਨ ਪ੍ਰੈਸ ਨਿਊਜ਼ ਏਜੰਸੀ ਨੇ ਵੈਨਕੂਵਰ ਤੋਂ ਆਪਣੀ ਇੱਕ ਰਿਪੋਰਟ ਵਿੱਚ ਉਹਨਾਂ ਨੂੰ ਕਿਹਾ ਕਿ ਦੋਵਾਂ ਨੂੰ 2018 ਵਿੱਚ ਵੈਨਕੂਵਰ ਵਿੱਚ ਜਹਾਜ਼ ਤੇ ਚੜ੍ਹਨ ਤੋਂ ਰੋਕਿਆ ਗਿਆ ਸੀ। ਟੋਰਾਂਟੋ ਦੀਆਂ ਸੜਕਾਂ ਤੇ ਜਾਂਦੇ ਇੱਕ ਵਿਗਿਆਪਨ ਟਰੱਕ ਉੱਪਰ ਮੁਸਲਿਮ ਵਿਰੋਧੀ ਵੀਡੀਓਜ਼ ਤੇ ਸੰਦੇਸ਼ ਦੀ ਆਨਲਾਈਨ ਵੀਡੀਓ ਵਾਇਰਲ ਹੋਣ ਤੋਂ ਬਾਅਦ ਟੋਰਾਂਟੋ ਪੁਲਿਸ ਦੀ ਨਫ਼ਰਤ ਅਪਰਾਧ ਇਕਾਈ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀਡੀਓ ਕਰਦੇ ਸੜਕ ਤੇ ਜਾਂਦੇ ਇੱਕ ਵਿਗਿਆਪਨ ਟਰੱਕ ਉੱਪਰ ਪਹਿਲਾਂ ਸੰਦੇਸ਼ ਆਉਂਦੇ ਹਨ ਕਿ ਇਹ ਲਿਬਨਾਨ ਹੈ, ਕੀ ਇਹ ਯਮਨ ਹੈ, ਕੀ ਇਹ ਸੀਰੀਆ ਹੈ, ਕੀ ਇਹ ਇਰਾਕ ਹੈ। ਇਸ ਤੋਂ ਬਾਅਦ ਮੁਸਲਮਾਨਾਂ ਦੇ ਨਮਾਜ਼ ਪੜ੍ਹਦਿਆਂ ਅਤੇ ਟੋਰਾਂਟੋ ਦੇ ਨੇਥਨ ਫਿਲਿਪਸ ਦੇ ਸਕੁਏਅਰ ਤੇ ਪ੍ਰਦਰਸ਼ਨ ਕਰਦਿਆਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਫਿਰ ਤਸਵੀਰਾਂ ਤੋਂ ਬਾਅਦ ਲਿਖਿਆ ਆਉਂਦਾ ਹੈ ਕਿ ਨਹੀਂ, ਇਹ ਕੈਨੇਡਾ ਹੈ, ਜਾਗੋ ਕੈਨੇਡਾ, ਤੁਸੀਂ ਘਿਰ ਚੁੱਕੇ ਹੋ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਜੇ ਕਿਸੇ ਕੋਲ ਇਸ ਬਾਰੇ ਕੋਈ ਜਾਣਕਾਰੀ ਜਾਂ ਟਰੱਕ ਦੀ ਵੀਡੀਓ ਫੁਟੇਜ ਹੋਵੇ ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕਰੇ। ਇੱਕ ਪੋਸਟ ਵਿੱਚ ਟੋਰਾਂਟੋ ਪੁਲਿਸ ਨੇ ਲਿਖਿਆ ਕਿ ਅਸੀਂ ਟੋਰਾਂਟੋ ਵਿੱਚ ਇਸਲਾਮੋਫੋਬੀਆ ਦੇ ਸੰਦੇਸ਼ ਦਰਸਾਉਣ ਵਾਲੇ ਟਰੱਕ ਬਾਰੇ ਭਾਈਚਾਰੇ ਨੂੰ ਚਿੰਤਾ ਨੂੰ ਸਮਝਦੇ ਹਾਂ। ਇਸਲਾਮੋਫੋਬੀਆ ਨਾਲ ਨਜਿੱਠਣ ਬਾਬਤ ਕੈਨੇਡਾ ਦੀ ਵਿਸ਼ੇਸ਼ ਸਲਾਹਕਾਰ ਅਮੀਰਾ ਅਲਗਾਬੀ ਨੇ ਇੰਟਰਵਿਊ ਵਿੱਚ ਕਿਹਾ ਕਿ ਉਹ ਇਸ ਘਟਨਾ ਬਾਰੇ ਜਾਣ ਕੇ ਬਹੁਤ ਹੈਰਾਨ ਤੇ ਨਿਰਾਸ਼ ਹੋਏ ਨੇ ਤੇ ਉਹਨਾਂ ਨੇ ਕਿਹਾ ਕਿ ਇਸ ਦੀ ਵਿਆਪਕ ਤੌਰ ਤੇ ਨਿੰਦਾ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਵਿੱਚ ਇਸ ਕਿਸਮ ਦੀ ਨਫ਼ਰਤੀ ਵੰਡੀਆਂ ਪਾਉਣ ਦੀਆਂ ਚੀਜ਼ਾਂ ਕੋਈ ਜਗ੍ਹਾ ਨਹੀਂ ਹੈ। ਅਮੀਰਾ ਨੇ ਇਹ ਵੀ ਕਿਹਾ, ਅਫਸੋਸ ਦੀ ਗੱਲ ਹੈ ਕਿ ਇਸਲਾਮੋਫੋਬੀਆ ਅਤੇ ਫਲਸਤੀਨ ਵਿਰੋਧੀ ਨਸਲਵਾਦ, ਅਰਬੀ ਵਿਰੋਧੀ ਨਸਲਵਾਦ ਕੋਈ ਨਵੇਂ ਵਰਤਾਰੇ ਨਹੀਂ ਹਨ। ਜੋ ਰੂਪ ਲੈ ਸਕਦੇ ਹਨ, ਉਹ ਵੱਖ-ਵੱਖ ਹੋ ਸਕਦੇ ਨੇ। ਸਭ ਤੋਂ ਚਿੰਤਾਜਨਕ ਗੱਲ ਇਹ ਹੈ ਕਿ ਜਦੋਂ ਇਹ ਵਰਤਾਰੇ ਇਸਲਾਮੋਫੋਬੀਆ, ਫਲਸਤੀਨੀ ਵਿਰੋਧੀ ਅਤੇ ਅਰਬ ਵਿਰੋਧੀ ਹਿੰਸਾ ਦਾ ਕਾਰਨ ਬਣਦੇ ਨੇ। ਉਹਨਾਂ ਇਹ ਵੀ ਕਿਹਾ ਕਿ ਮੁਸਲਮਾਨਾਂ ਪ੍ਰਤੀ ਨਫ਼ਰਤ ਉਕਸਾਉਣ ਵਾਲੀ ਚੱਲ ਰਹੀ ਹਿੰਸਾ ਨੂੰ ਦੇਖਦੇ ਹੋਏ ਇਹ ਸਾਰਾ ਵਰਤਾਰਾ ਬੇਹੱਦ ਚਿੰਤਾਜਨਕ ਹੈ।
ਫੈਡਰਲ ਸਰਕਾਰ ਈਰਾਨ ਵਿੱਚ ਮੌਜੂਦ ਕੈਨੇਡੀਅਨਸ ਨੂੰ ਕੈਨੇਡਾ ਪਰਤ ਆਉਣ ਦੀ ਅਪੀਲ ਕਰ ਰਹੀ ਹੈ। ਦਰਅਸਲ ਕੈਨੇਡਾ ਵੱਲੋਂ ਈਰਾਨ ਦੇ ਇਸਲਾਮਿਕ ਰੈਵੋਲਿਊਸ਼ਨਰੀ ਗਾਰਡ ਕੋਰਪ ਨੂੰ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕਰ ਦਿੱਤਾ ਗਿਆ ਅਤੇ ਕੈਨੇਡੀਅਨ ਈਰਾਨ ਸਰਕਾਰ ਦੀਆਂ ਬਦਲਾਊ ਕਾਰਵਾਈਆਂ, ਜਿਸ ਤੋਂ ਮਨਮਾਨੀ ਦੀ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ, ਜਿਸ ਤੋਂ ਕੈਨੇਡੀਅਨਸ ਨੂੰ ਬਚਾਉਣ ਲਈ ਉਹਨਾਂ ਨੂੰ ਵਾਪਸ ਮੁੜਨ ਲਈ ਆਖ ਰਹੀ ਹੈ। ਈਰਾਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨਾਸੇਰ ਕਨਾਨੀ ਨੇ IRGC ਨੂੰ ਅੱਤਵਾਦੀ ਸੰਗਠਨ ਵਜੋਂ ਐਲਾਨੇ ਜਾਣ ਦੀ ਨਿੰਦਾ ਕੀਤੀ ਹੈ ਅਤੇ ਇਸ ਨੂੰ ਨਾਸਮਝੀ ਵਾਲਾ ਤੇ ਸਿਆਸੀ ਤੌਰ ਤੇ ਪ੍ਰੇਰਿਤ ਕਦਮ ਆਖਿਆ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀਰਵਾਰ ਨੂੰ ਕਿਹਾ ਸੀ ਕਿ ਅਸੀਂ ਜਾਣਦੇ ਹਾਂ ਕਿ ਇਸ ਦਾ ਕੈਨੇਡਾ ਵਿੱਚ ਈਰਾਨੀ ਭਾਈਚਾਰੇ ਦੇ ਮੈਂਬਰ ਅਤੇ ਸੰਭਾਵਿਤ ਤੌਰ ਤੇ ਉਹਨਾਂ ਦੇ ਪਰਿਵਾਰਾਂ ਲਈ ਪ੍ਰਭਾਵ ਪਵੇਗਾ। ਇਸ ਕਰਕੇ ਸਾਨੂੰ ਇਸ ਫੈਸਲੇ ਨੂੰ ਸਹੀ ਤਰੀਕੇ ਨਾਲ ਲਾਗੂ ਕਰਨ ਦੀ ਸਮਾਂ ਲੈਣ ਦੀ ਜ਼ਰੂਰਤ ਸੀ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਸਰਕਾਰ ਦਾ IRGC ਨੂੰ ਅੱਤਵਾਦੀ ਸੰਗਠਨ ਵਜੋਂ ਸੂਚੀਬੱਧ ਕਰਨ ਦਾ ਫੈਸਲਾ ਕੈਨੇਡੀਅਨਸ ਨੂੰ ਜੋਖਮ ਪੈਦਾ ਕਰ ਸਕਦਾ ਹੈ, ਜਿਸ ਵਿੱਚ ਈਰਾਨੀ ਤੰਤਰ ਨੂੰ ਮਨਮਰਜ਼ੀ ਦੀ ਗ੍ਰਿਫਤਾਰੀ ਵੀ ਸ਼ਾਮਲ ਨੇ। ਉਹਨਾਂ ਨੇ ਕੈਨੇਡੀਅਨਸ ਨੂੰ ਤੁਰੰਤ ਘਰ ਪਰਤਣ ਦੀ ਅਪੀਲ ਕੀਤੀ ਹੈ। ਜਿਹੜੇ ਲੋਕ ਇਸ ਸਮੇਂ ਈਰਾਨ ਵਿੱਚ ਹਨ, ਇਹ ਵਾਪਸ ਆਉਣ ਦਾ ਸਮਾਂ ਹੈ। ਜਿਹੜੇ ਈਰਾਨ ਦੀ ਯੋਜਨਾ ਵਿੱਚ ਹਨ, ਨਾ ਜਾਓ। ਐਡਵਾਈਜ਼ਰੀ ਵਿੱਚ ਕਿਹਾ ਗਿਆ ਕਿ ਕੈਨੇਡਾ ਅਤੇ ਈਰਾਨ ਵਿਚਾਲੇ ਹਾਲ ਹੀ ਘਟਨਾਕ੍ਰਮ ਦੇ ਸੰਦਰਭ ਵਿੱਚ ਈਰਾਨੀ ਅਧਿਕਾਰੀ ਜਵਾਬੀ ਕਦਮ ਚੁੱਕ ਸਕਦੇ ਨੇ, ਜੋ ਈਰਾਨੀ ਮੂਲ ਦੇ ਕੈਨੇਡੀਅਨ ਸਮੇਤ ਬਾਕੀ ਕੈਨੇਡੀਅਨਸ ਦੀ ਹਿਫਾਜ਼ਤ ਲਈ ਖਤਰਾ ਪੈਦਾ ਕਰ ਸਕਦੇ ਨੇ। ਕੈਨੇਡਾ ਸਰਕਾਰ ਨੇ ਈਰਾਨ ਵਿੱਚ ਮੌਜੂਦ ਆਪਣੇ ਨਾਗਰਿਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣੇ ਖੁਦ ਨੂੰ ਬਹੁਤ ਜ਼ਾਹਰ ਕਰਨ ਤੋਂ ਗੁਰੇਜ਼ ਕਰਨ ਅਤੇ ਅਜਨਬੀਆਂ ਨਾਲ ਆਪਣੀ ਨਿੱਜੀ ਜਾਣਕਾਰੀ ਸਾਂਝੀ ਨਾ ਕਰਨ। ਇੰਟਰਨੈਸ਼ਨਲ ਹੈਲਥ ਇਕਨੋਮਿਕਸ ਐਸੋਸੀਏਸ਼ਨ ਦੇ ਪ੍ਰਬੰਧਕਾਂ ਨੇ ਕੈਲਗਰੀ ਨੂੰ ਆਪਣੀ ਗਲੋਬਲ ਕਾਂਗਰਸ ਦੀ ਮੇਜ਼ਬਾਨੀ ਕਰਨ ਦੀਆਂ ਯੋਜਨਾਵਾਂ ਨੂੰ ਇਸ ਚਿੰਤਾ ਕਰਕੇ ਰੱਦ ਕਰ ਦਿੱਤਾ ਕਿ ਕੈਨੇਡਾ ਜੁਲਾਈ 2025 ਦੇ ਇਸ ਇਵੈਂਟ ਲਈ ਸਮੇਂ ਸਿਰ ਸੈਂਕੜੇ ਲੋਕਾਂ ਦੇ ਵੀਜ਼ਿਆਂ ਨੂੰ ਪ੍ਰੋਸੈਸ ਨਹੀਂ ਕਰ ਸਕੇਗਾ। ਇਹ ਕਾਨਫਰੰਸ ਯੂਨੀਵਰਸਿਟੀ ਆਫ ਕੈਲਗਰੀ ਵਿੱਚ ਆਯੋਜਿਤ ਹੋਣੀ ਸੀ। 2 ਸਾਲਾਂ ਵਿੱਚ ਇਹ ਇੱਕ ਵਾਰ ਹੋਣ ਵਾਲੀ ਅੰਤਰਰਾਸ਼ਟਰੀ ਕਾਨਫਰੰਸ ਨੂੰ ਹੁਣ ਇੰਡੋਨੇਸ਼ੀਆ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ, ਜਿੱਥੇ ਦਾ ਵੀਜ਼ਾ ਸਿਸਟਮ ਤੇਜ਼ ਅਤੇ ਸੌਖਾ ਤੇ ਵੀਜ਼ਾ ਔਨ ਅਰਾਈਵਲ ਦੀ ਪ੍ਰਦਾਨ ਕਰਦਾ ਹੈ। IHEA ਦੀ ਮੁਖੀ ਦਾ ਕਹਿਣਾ ਹੈ ਕਿ ਇਸ ਦਾ ਮਤਲਬ ਹੈ ਕਿ ਕੈਲਗਰੀ ਦੇ ਕਾਰੋਬਾਰ ਨੂੰ ਸੰਭਾਵੀ ਆਰਥਿਕ ਲਾਭ ਦਾ ਮੌਕਾ ਨਹੀਂ ਮਿਲੇਗਾ। London of School Hygiene and Tropical Medicine ਵਿੱਚ ਸਿਹਤ ਅਰਥਸ਼ਾਸਤਰ ਦੀ ਪ੍ਰੋਫੈਸਰ ਅਤੇ IHEA ਦੀ ਪ੍ਰੈਜ਼ੀਡੈਂਟ ਕੈਰਾ ਹੈਨਸਨ ਨੇ ਕਿਹਾ ਕਿ ਕੈਲਗਰੀ ਨੂੰ ਇਸ ਦਾ ਫੈਸਲੇ ਨਾਲ ਨੁਕਸਾਨ ਹੋਵੇਗਾ। ਉਹਨਾਂ ਕਿਹਾ ਕਿ ਕਰੀਬ 15,000 ਲੋਕ ਕੈਲਗਰੀ ਦੇ ਹੋਟਲਾਂ ਵਿੱਚ ਰੁਕਦੇ, ਰੈਸਟੋਰੈਂਟਾਂ ਵਿੱਚ ਖਾਣੇ ਖਾਂਦੇ, ਸ਼ਾਇਦ ਕੈਲਗਰੀ ਦੇ ਸਟੈਂਪੀਡ ਵਿੱਚ ਜਾਂਦੇ ਅਤੇ ਉਸ ਦੇ ਟੂਰ ਨਾਲ ਆਪਣੀਆਂ ਛੁੱਟੀਆਂ ਜੋੜ ਕੇ ਹੋਰ ਥਾਵਾਂ 'ਤੇ ਘੁੰਮਣ ਜਾਂਦੇ ਨੇ। ਕੈਲਗਰੀ ਯੂਨੀਵਰਸਿਟੀ ਵਿੱਚ ਅਰਥਸ਼ਾਸਤਰ ਪ੍ਰੋਫੈਸਰ ਅਤੇ ਕੈਲਗਰੀ ਦੇ ਪ੍ਰਬੰਧਕਾਂ ਵਿੱਚੋਂ ਇੱਕ ਏਡਨ ਹੌਲਿਸਨ ਨੇ ਕਿਹਾ ਕਿ ਹੋਰ ਲੋਕ ਇੱਕ ਸਾਲ ਤੋਂ ਵੱਧ ਸਮੇਂ ਤੋਂ ਇਸ ਕਾਨਫਰੰਸ ਦੇ ਆਯੋਜਨ ਦੀ ਤਿਆਰੀ ਕਰ ਰਹੇ ਸਨ, ਪਰ ਉਹਨਾਂ ਨੂੰ ਇਸ ਮਹੀਨੇ ਪਤਾ ਲੱਗਿਆ ਕਿ ਇਸ ਇਵੈਂਟ ਦੇ ਹੁਣ ਕੈਲਗਰੀ ਵਿੱਚ ਨਹੀਂ ਹੋਵੇਗਾ। ਏਡਨ ਨੇ ਕਿਹਾ ਕਿ ਇਹ ਬਹੁਤ ਨਿਰਾਸ਼ਾਜਨਕ ਹੈ। ਮੇਰਾ ਮੰਨਣਾ ਹੈ ਕਿ ਯੂਨੀਵਰਸਿਟੀ ਕੋਲ ਪੇਸ਼ ਕਰਨ ਲਈ ਬਹੁਤ ਕੁਝ ਹੈ। ਇਹ ਸਾਡੇ ਵਿਦਿਆਰਥੀਆਂ ਲਈ ਬਹੁਤ ਚੰਗਾ ਹੁੰਦਾ। ਕੈਲਗਰੀ ਚੈਂਬਰ ਆਫ ਕਾਮਰਸ ਦੀ ਮੁਖੀ ਨੇ ਕਿਹਾ ਕਿ ਵੀਜ਼ਾ ਪ੍ਰੋਸੈਸਿੰਗ ਦਾ ਮੁੱਦਾ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨਾਲ ਉਠਾਇਆ ਗਿਆ ਸੀ, ਜਦੋਂ ਉਹਨਾਂ ਦੇ ਮਹੀਨੇ ਸ਼ੁਰੂ ਵਿੱਚ ਕੈਨੇਡੀਅਨ ਮਿਊਨਿਸਪਲਸ ਦੀ ਸਾਲਾਨਾ ਕਾਨਫਰੰਸ ਲਈ ਕੈਲਗਰੀ ਆਏ ਸਨ।